ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ।
ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਕੌਮ ਦੇ ਚੌਥੇ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਯੂਥ ਅਕਾਲੀ ਦਲ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਤਸਵੀਰਾਂ ਸਾਂਝੀਆਂ ਕਰ ਰਹੀਏ ਕਿ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਯੂਥ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਮੇਰੀ ਦਸਤਾਰ ਮੇਰੀ ਸ਼ਾਨ ਤਹਿਤ ਆ ਜਿਹੜਾ ਇੱਥੇ ਦਸਤਾਰਾਂ ਦਾ ਲੰਗਰ, ਦਸਤਾਰਾਂ ਦਾ ਕੈਂਪ ਲਗਾਇਆ ਗਿਆ, ਜਿੱਥੇ ਨੌਜਵਾਨ ਲੜਕੇ ਲੜਕੀਆਂ ਨੂੰ ਦਸਤਾਰ ਸਜਾਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਉੱਥੇ ਉਹਨਾਂ ਦੇ ਦਸਤਾਰਾਂ ਵੀ ਸਜਾਈਆਂ ਜਾ ਰਹੀਆਂ ਨੇ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਸਿੱਖੀ ਨਾਲ ਜੋੜਿਆ ਜਾਵੇ। ਲਗਾਤਾਰ ਯੂਥ ਅਕਾਲੀ ਦਲ ਵੱਲੋਂ ਵੱਖ-ਵੱਖ ਜਗ੍ਹਾ ਤੇ ਜਾ ਕੇ ਕੈਂਪ ਲਗਾਏ ਜਾ ਰਹੇ ਨੇ, ਲੋਕਾਂ ਨੂੰ ਦਸਤਾਰ ਨਾਲ ਜੋੜਿਆ ਜਾ ਰਿਹਾ। ਸਾਡੇ ਨਾਲ ਨੌਜਵਾਨ ਆਗੂ ਵੀ ਨੇ, ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ, ਅੱਜ ਦਸਤਾਰਾਂ ਦਾ ਕੈਂਪ ਲਗਾਇਆ ਗਿਆ, ਕਿਸ ਤਰ੍ਹਾਂ ਦੀ ਮੁਹਿੰਮ ਹੈ, ਕਿਸ ਤਰ੍ਹਾਂ ਦਾ ਮੈਸੇਜ ਜਿਹੜਾ ਦੇਣਾ ਚਾਹੇ ਇੱਥੇ?
ਪਹਿਲਾਂ ਤਾਂ ਜੀ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਪੁਰਖ ਤੇ ਆਪਣਾ ਹੀ ਇੱਥੇ ਲੰਗਰ ਕੈਂਪ ਲਾਇਆ ਜੀ ਆਪਣਾ ਯੂਥ ਅਕਾਲੀ ਦਲ ਵੱਲੋਂ। ਤੇ ਮੇਰਾ ਜੀ ਆਪਣਾ ਮੇਨ ਸਮਰਪਿਤ ਇਹ ਤਾਂ ਕੀਤਾ ਸੀਗਾ ਜੀ ਵੀ ਆਪਣੇ ਵੱਧ ਤੋਂ ਵੱਧ ਲੋਕਾਂ ਵਿੱਚ ਮੁਹਿੰਮ ਚਲਾਈ ਜਾਵੇ ਕਿ ਵੱਧ ਤੋਂ ਵੱਧ ਦਸਤਾਰਾਂ ਸਜਾਈਆਂ ਜਾਣ। ਤੇ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਵੀ ਕੁਛ ਟਾਈਮ ਤੋਂ ਲਾ ਲਓ ਵੀ ਕੁਛ ਟਾਈਮ ਤੋਂ ਆਪਣੇ ਵਾਲ ਜਾਂ ਕੇਸ ਕਟਾ ਕੇ ਰੱਖਦੇ ਆ ਜੀ। ਤੇ ਆਪਣਾ ਮੇਰੀ ਕੋਸ਼ਿਸ਼ ਹੈ ਜੀ ਸਾਰੇ ਟੀਮ ਦੀ, ਸਾਡੇ ਯੂਥ ਦੀ, ਸਾਡੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸਾਹਿਬ ਜੀ, ਉਹਨਾਂ ਦੀ ਵੀ ਸ਼ੁਰੂ ਕੀਤੀ ਹੋਈ ਮੁਹਿੰਮ ਹੈ ਜੀ। ਤੇ ਸਾਡੀ ਕੋਸ਼ਿਸ਼ ਹੈ ਵੱਧ ਤੋਂ ਵੱਧ ਲੋਕਾਂ ਵਿੱਚ ਤੇ ਯੂਥ ਵਿੱਚ ਉਹ ਬਣਾਇਆ ਜਾਵੇ। ਤੁਸੀਂ ਲਾ ਲਓ ਜੀ, ਅੱਜ ਸਵੇਰ ਦੇ ਅਸੀਂ 9 ਵਜੇ ਦੇ ਲੱਗੇ ਹੋਏ ਹਾਂ ਜੀ ਤੇ 3 ਵਜੇ ਤੱਕ ਅਸੀਂ ਕੈਂਪ ਲਾਉਣਾ ਹੈ। ਘੱਟੋ ਘੱਟ ਜੀ 200 ਤੋਂ 300 ਮੁੰਡਾ ਵੀ, ਨੌਜਵਾਨ ਵੀ ਤੇ ਨਾਲ ਸਗੋਂ ਦੀ ਆਪਣੇ ਬੀਬੀਆਂ ਵੀ ਜੇ ਬੇਟੀਆਂ ਵੀ ਆਪਣੇ ਨਾਲ ਜੀ ਦਸਤਾਰਾਂ ਦੇ ਦੁਮਾਲੇ ਬਣਾ ਕੇ ਇੱਥੋਂ ਜਾ ਰਹੇ ਨੇ ਜੀ।
ਪਹਿਲਾਂ ਕਿੱਥੇ ਕਿੱਥੇ ਲਗਾਏ ਨੇ, ਕਿਸ ਤਰ੍ਹਾਂ ਦਾ ਮੈਸੇਜ ਜਿਹੜਾ ਜਾ ਰਿਹਾ ਹੈਗਾ ਨੌਜਵਾਨਾਂ ਨੂੰ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਸਮੁੱਚੀ ਸਿੱਖ ਪੰਥ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤੁਸੀਂ ਸਵਾਲ ਕੀਤਾ ਕਿ ਕਿੱਥੇ ਕਿੱਥੇ ਲਾਏ ਨੇ। ਇਹ ਸਾਡੇ ਸਰਬਜੀਤ ਸਿੰਘ ਝਿੰਜਰ, ਜੋ ਕਿ ਕੌਮੀ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਇਹ ਕਿਤੇ ਵੀ ਸਾਨੂੰ ਮੌਕਾ ਮਿਲਦਾ ਜੀ, ਕਿਤੇ ਵੀ ਕੋਈ ਸ਼ਹੀਦੀ ਸਭਾ ਹੋਵੇ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਹੋਲਾ ਮਹੱਲਾ, ਵਿਸਾਖੀ ਤੇ ਕਿਤੇ ਵੀ ਧਾਰਮਿਕ ਪ੍ਰੋਗਰਾਮ ਹੁੰਦਾ ਜੀ, ਉੱਥੇ ਅਸੀਂ ਆ ਜਾ ਕੇ ਦਸਤਾਰਾਂ ਦੇ ਲੰਗਰ ਲਾਉਂਦੇ ਹਾਂ।
ਕਿਵੇਂ ਲੱਗਦਾ ਤੁਹਾਨੂੰ ਅਜਿਹੇ ਲੰਗਰ ਲਾਉਣ ਨਾਲ ਕਿੰਨਾ ਕੁ ਫਰਕ ਪੈਂਦਾ? ਨੌਜਵਾਨ ਪੀੜ੍ਹੀ ਹੈ ਸਿੱਖੀ ਨਾਲ ਜੁੜਦੀ ਹੈ। ਤੁਸੀਂ ਪਹਿਲਾਂ ਦਸਤਾਰ ਨਹੀਂ ਸਜਾਉਂਦੇ ਸੀ, ਅੱਜ ਤੁਹਾਡੇ ਵੀ ਦਸਤਾਰ ਸਜੀ ਹੋਈ ਹੈਗੀ ਹੈ, ਕਿਵੇਂ ਲੱਗਦਾ ਹੈਗਾ?
ਦੇਖੋ, ਬਹੁਤ ਸੋਹਣਾ ਇਹ ਉਪਰਾਲਾ ਗਾ ਯੂਥ ਅਕਾਲੀ ਦਲ ਦਾ। ਮੇਰੀ ਦਸਤਾਰ ਮੇਰੀ ਸ਼ਾਨ ਜਿਹੜਾ ਸਮਾਗਮ ਅਸੀਂ ਕਰਾ ਰਹੇ ਹਾਂ, ਪਿਛਲੇ ਮੈਨੂੰ ਲੱਗਦਾ 2 ਸਾਲਾਂ ਤੋਂ ਇਹ ਸਮਾਗਮ ਚੱਲ ਰਿਹਾ ਹੈ। ਜਿੰਨੇ ਵੀ ਸ਼ਹੀਦੀ ਦਿਹਾੜੇ ਹੁੰਦੇ ਆ, ਜਿੰਨੇ ਵੀ ਸਿੱਖ ਪੰਥ ਦੇ ਕੋਈ ਵੀ ਤਿਉਹਾਰ ਹੁੰਦੇ ਆ, ਉਹਨਾਂ ਤੇ ਹਰ ਥਾਂ ਤੇ ਇਹ ਕੈਂਪ ਲਾਏ ਜਾਂਦੇ ਆ ਤੇ ਦਸਤਾਰਾਂ ਦੇ ਲੰਗਰ ਲਾਏ ਜਾਂਦੇ ਆ। ਨਵੀਂ ਪੀੜ੍ਹੀ ਜੋ ਦਸਤਾਰਾਂ ਤੋਂ ਦੂਰ ਹੋ ਗਈ ਸੀ, ਉਹਨਾਂ ਨੂੰ ਦਸਤਾਰਾਂ ਦੇ ਵਾਲਾਂ ਦੇ ਨੇੜੇ ਲਿਆਂਦਾ ਜਾਂਦਾ ਤੇ ਬਹੁਤ ਸੋਹਣਾ ਇਹ ਉਪਰਾਲਾ ਯੂਥ ਅਕਾਲੀ ਦਲ ਦਾ। ਇਸ ਦੇ ਨਾਲ ਸਿੱਖੀਜ਼ਮ ਨਾਲ ਲੋਕ ਦੁਬਾਰਾ ਜੁੜ ਰਹੇ ਆ।
ਬਿਲਕੁਲ ਸਿੱਖੀ ਨਾਲ ਦੁਬਾਰਾ ਜੁੜ ਰਹੇ ਨੇ। ਤੁਹਾਨੂੰ ਤਸਵੀਰਾਂ ਇੱਕ ਵਾਰ ਦਿਖਾ ਦਈਏ ਕਿ ਨੌਜਵਾਨਾਂ ਦੇ ਜਿਹੜੇ ਭਰਾ ਨੇ ਇੱਥੇ ਦਸਤਾਰਾਂ ਸਜਾ ਰਹੇ ਨੇ, ਬਾਬਿਆਂ ਦੇ ਦਸਤਾਰਾਂ ਸਜਾਏ ਨੇ, ਨੌਜਵਾਨ ਲੜਕੇ ਲੜਕੀਆਂ ਨੇ ਜਿਹੜੇ ਇੱਥੇ ਦਸਤਾਰ ਸਜਾ ਰਹੇ ਨੇ ਤੇ ਕਾਫੀ ਉਤਸ਼ਾਹ ਜਿਹੜਾ ਨੌਜਵਾਨਾਂ ਵਿੱਚ ਇਸ ਕੈਂਪ ਨੂੰ ਲੈ ਕੇ ਦੇਖਿਆ ਜਾ ਰਿਹਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ ਜਾ ਰਿਹਾ ਹੈ। ਉੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਵਿਸ਼ੇਸ਼ ਉਪਰਾਲਾ ਜਿਹੜਾ ਇਹ ਕੀਤਾ ਜਾ ਰਿਹਾ ਹੈ। ਨੌਜਵਾਨਾਂ ਨਾਲ ਗੱਲ ਕਰਾਂਗੇ, ਕੀ ਕਹਿਣਾ ਚਾਹੋਗੇ, ਦਸਤਾਰਾਂ ਸਜਾ ਰਹੇ ਹੋ, ਕਿਸ ਤਰ੍ਹਾਂ ਦਾ ਚਾਅ ਜਿਹੜੇ ਨੌਜਵਾਨ ਤੁਹਾਡੇ ਤੋਂ ਦਸਤਾਰਾਂ ਸਜਾ ਕੇ ਜਾ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗਿਆ ਅੱਜ ਸਾਨੂੰ ਇਸ ਪ੍ਰਕਾਸ਼ ਦਿਹਾੜੇ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਜਿੰਨੀਆਂ ਵੀ ਆਈਆਂ ਇੱਥੇ, ਲੜਕੇ ਲੜਕੀਆਂ ਉਤਸ਼ਾਹ ਨਾਲ ਦਸਤਾਰਾਂ ਸਜਾ ਰਹੇ ਨੇ। ਚੰਗੀ ਗੱਲ ਹੈ, ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਵੀ ਸਿੱਖੀ ਨਾਲ ਜੁੜ ਰਹੇ ਨੇ ਲੋਕ। ਬਹੁਤ ਵਧੀਆ ਗੱਲ ਹੈ ਜੀ।
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਛੋਟੇ-ਛੋਟੇ ਬੱਚੇ ਨੇ ਜਿਹੜੇ ਉਹ ਵੀ ਦਸਤਾਰਾਂ ਸਜਾ ਰਹੇ ਨੇ। ਸਿੱਖੀ ਨਾਲ ਜੋੜਨ ਦਾ ਉਪਰਾਲਾ ਜਿਹੜਾ ਇੱਥੇ ਕੀਤਾ ਜਾ ਰਿਹਾ ਤਾਂ ਜੋ ਛੋਟੇ ਉਮਰਾਂ ਵਿੱਚ ਹੀ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾ ਸਕੇ, ਸਿੱਖ ਇਤਿਹਾਸ ਨਾਲ ਜੋੜਿਆ ਜਾ ਸਕੇ। ਇਸ ਦੇ ਉਪਰਾਲੇ ਨੇ ਜਿਹੜੇ ਯੂਥ ਅਕਾਲੀ ਦਲ ਵੱਲੋਂ ਲਗਾਤਾਰ ਕੀਤੇ ਜਾ ਰਹੇ ਨੇ। ਇਸ ਤੋਂ ਪਹਿਲਾਂ ਵੀ ਕਈ ਜਗ੍ਹਾ ਤੇ ਯੂਥ ਅਕਾਲੀ ਦਲ ਵੱਲੋਂ ਦਸਤਾਰਾਂ ਦੇ ਕੈਂਪ ਲਾ ਕੇ, ਦਸਤਾਰਾਂ ਦੇ ਲੰਗਰ ਲਗਾ ਕੇ ਨੌਜਵਾਨ ਪੀੜ੍ਹੀ ਨੂੰ ਸਿੱਖੀ ਨਾਲ ਜੋੜਿਆ ਗਿਆ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਮਨੀਸ਼ ਗਰਗ, PTC news, Damdama Sahib, Bathinda.